ਹਾਂਜੀ ਗਾਇਜ਼, ਹੁਣ ਆਪਾਂ ਹੋ ਚੁੱਕਿਆ ਰੈਡੀ, ਅੱਜ ਦਾ ਕਰਨ ਲੱਗੇ ਆਪਾਂ ਗਿਆਰ੍ਹਵਾਂ ਬਲੌਗ ਸਟਾਰਟ ਤੇ ਆਪਾਂ ਚੱਲੇ ਆਪਣੇ ਪੜਨ, ਤੁਹਾਨੂੰ ਪਤਾ ਹੀ ਆ, ਠੀਕ ਹੈ ਨਾ? ਬਾਕੀ ਚਲ ਤੁਹਾਨੂੰ ਉੱਥੇ ਮਿਲਦੇ ਆ। ਹਾਂਜੀ ਗਾਇਜ਼, ਅੱਜ ਤਾਂ ਟਾਈਮ ਨਾਲ ਹੀ ਧੁੱਪ ਨਿਕਲੀ, ਪਿੱਛੇ ਦੇਖੋ ਤੇ ਹਵਾ ਜੀ ਤਾਂ ਲੱਗਦੀ ਪਈ ਆ, ਮੂਹਰੇ ਦੇਖ ਹੀ ਸਕਦੇ ਹੋ ਤੁਸੀਂ। ਬਾਕੀ ਚਲੋ ਤੁਹਾਨੂੰ ਆਪਣੇ ਯਾਰਾਂ ਕੋਲੇ ਪਹੁੰਚ ਕੇ ਦਿਖਾਵਾਂਗੇ, ਜੇ ਬੱਸ ਚੜੇ ਉਦੋਂ ਦਿਖਾਵਾਂਗੇ। ਚਲੋ ਮਿਲਦੇ ਆ ਫਿਰ। ਹਾਂਜੀ ਗਾਇਜ਼, ਆਪਾਂ ਆਪਣੇ ਯਾਰਾਂ ਕੋਲੇ ਪਹੁੰਚ ਚੁੱਕੇ ਆ। ਇੱਕ ਆਪਣਾ ਯਾਰ ਪੱਕਾ ਆਇਆ ਨਹੀਂ ਤੇ ਯਾਰ ਇੱਕ ਯਾਰ ਸਾਡਾ ਸਾਫ ਸਫਾਈ ਕਰਦਾ, ਠੀਕ ਹੈ ਨਾ? ਇਹਦੇ ਕੋਲੇ ਬੀਟ ਜ਼ਰੂਰ ਕਰਿਆ ਕਰੋ ਯਾਰ, ਇਹ ਆਪਣਾ ਯਾਰ ਆ, ਠੀਕ ਹੈ ਨਾ, jigri। ਉਧਰ ਇਹਦਾ ਹੋਣਾਗਾ ਕੀ ਕਹਿੰਦੇ ਨੇ ਵਿਆਹ, ਠੀਕ ਹੈ ਨਾ? ਭਰਜਾਈ ਨਾਲ ਗੱਲਾਂ ਕਰਦਾ ਕਰੋ। ਦੇਖ, ਇਹਦਾ ਵਿਆਹ ਗਾ, ਸਾਨੂੰ ਸੱਦਿਆ ਨਹੀਂ, ਅਸੀਂ ਤਾਂ ਵੀ ਪ੍ਰਮੋਸ਼ਨ ਕਰਦੇ ਹੋਏ ਆ। ਦੇਖ ਲੈ ਸਾਡੇ ਯਾਰ ਦੀ, ਲੈ ਚੱਕ, ਠੀਕ ਹੈ ਨਾ ਗਾਈਜ਼? ਚਲੋ ਮਿਲਦੇ ਆ ਫਿਰ ਜੋ ਬੱਸ ਚੜੇ ਉਦੋਂ। ਵਿਆਹ ਦੇ ਖਾਤਰ ਨਹੀਂ ਸੱਦਿਆ ਸਾਨੂੰ।
ਉਹ ਝਾੜੂ ਲਾਉਂਦੇ ਦਾ ਬਲੌਗ ਨਾ ਬਣਾ, ਮੈਂ ਤੁਹਾਨੂੰ ਦੱਸਤਾ।
ਇਹ ਕੋਈ ਨਹੀਂ, ਵਧੀਆ ਲੱਗਦਾ, ਸੋਹਣਾ ਲੱਗਦਾ। ਪਰ ਤਾਂ ਇਹਦਾ ਵਿਆਹ ਤੇ ਕਾਹਤੋਂ ਨਹੀਂ ਸੱਦਿਆ ਸਾਨੂੰ?
ਹੈ ਤਾਂ ਹੈ ਹੀ ਨਹੀਂ ਵਿਆਹ।
ਚਲੋ ਗਾਈਜ਼, ਫਿਰ ਅੱਗੇ ਮਿਲਦੇ ਆਪਾਂ ਜੋ ਚੜੇ, ਠੀਕ ਹੈ ਨਾ?
Okay, bye.
ਹਾਂਜੀ, ਹੁਣ ਆਪਾਂ ਬੱਸ 'ਚ ਬਹਿ ਚੁੱਕੇ ਆ। ਅੱਜ ਆਪਣੇ ਨਾਲ ਦਾ ਆਇਆ ਨਹੀਂ ਤੇ ਬਾਕੀ ਤੁਹਾਨੂੰ ਬਰਨਾਲੇ ਪਹੁੰਚ ਕੇ ਦਿਖਾਉਂਦੇ ਆ। ਲੋ ਵੀ ਗਾਈਜ਼, ਨਾ ਨਾ ਜਾਣ ਵਾਸਤੇ।
ਜਾ ਬਾਈ ਜੀ, ਹੋਰ ਮੱਠੀਆਂ ਮੱਠੀਆਂ।
ਹਾਂਜੀ, ਆਪਾਂ ਹੁਣ ਪਹੁੰਚ ਚੁੱਕੇ ਆ ਬੱਸ ਅੱਡੇ। ਪੱਟ ਤਾਂ ਬਰੋਤੇ ਨਾਲ ਦਾ ਤੇਰੇ ਹੁਸਨ ਦੀ ਰਵੀ ਦੀ ਕੁੜੇ ਵਰਗੀ, ਚੱਕ ਚੜੋ ਪੱਟ ਤਾਂ ਬਰੋਤੇ ਨਾਲ ਦਾ। ਲੋ ਵੀ ਆਪਾਂ ਚੱਲੇ ਹੁਣ ਕਲਾਸ ਲਾਉਣ, ਬਾਕੀ ਉੱਥੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਹਾਂਜੀ ਗਾਈਜ਼, ਹਜੇ ਆਪਣੀ ਕਲਾਸ 'ਚ ਪਏ ਆ ਪੰਦਰਾਂ ਕੁ ਮਿੰਟ ਤੇ ਆਪਾਂ ਆ ਧੁੱਪ ਸੇਕਣ, ਇਦੋਂ ਬਾਅਦ ਚ ਆਪਾਂ ਕਲਾਸ ਲਾਵਾਂਗੇ। ਅੱਜ ਆਪਣੇ ਨਾਲ ਦੇ ਆਏ ਨਹੀਂ, ਨਹੀਂ ਤਾਂ ਉਹਨਾਂ ਨਾਲ ਐਟਮ ਊਟਮਾਂ ਲਾ ਲੈਂਦੇ ਆ। ਬਾਕੀ ਚਲੋ ਤੁਹਾਨੂੰ ਫੇਰ ਦਿਖਾਉਂਦੇ ਆ ਆਪਾਂ ਜਦੋਂ ਆਪਣੇ ਸ਼ਹਿਰ ਗਏ। ਆ ਲੋ ਵੀ ਆਪਣਾ ਚੋਬਰ ਆ ਚੁੱਕਿਆ ਤੇ ਹੁਣ ਮੈਂ ਰੈਕੋਰਡ ਪਹੁੰਚ ਗਏ ਟਾਈਮ ਨਾਲ। ਅੱਜ ਬਲੌਗ ਚਲੋ ਬਣਾਇਆ ਨਹੀਂ ਮੁੱਤਰ ਸਰ ਤੇ ਹੁਣ ਆਪਾਂ।
ਲੋ ਵੀ ਗਾਇਜ਼, ਆਪਾਂ ਆ ਚੁੱਕੇ ਆ ਘਰੇ, ਠੀਕ ਹੈ ਨਾ? ਚਲੋ ਬਾਕੀ ਆਪਾਂ ਜਦੋਂ ਫਨੀ ਵੀਡੀਓ ਬਣਾਈ ਉਦੋਂ ਦਿਖਾਉਂਦੇ ਆ ਤੁਹਾਨੂੰ। ਹਾਂਜੀ ਗਾਇਜ਼, ਹੁਣ ਆਪਾਂ ਕਰਨ ਲੱਗੇ ਆ ਫਨੀ ਵੀਡੀਓ ਦੀ ਆਪਣੀ ਤਿਆਰੀ।
ਤਿਆਰੀ।
ਆ ਬੈਠਾ ਚੋਬਰ, ਠੀਕ ਹੈ ਨਾ? ਤੇ ਆ ਰੇ ਮੋਟਾ, ਤੇ ਅੱਜ ਦਾ ਰੋਲ ਮੋਟਾ ਤੇ ਮੈਂ ਕਰੂੰਗਾ, ਤੇ ਬਾਕੀ ਇਹ ਮੇਨ ਕਰੈਕਟਰ ਕੈਮਰਾਮੈਨ ਆ।
ਅੱਜ ਆਇਆ ਦਿਹਾੜੀਆਂ ਸ਼ਬਾਦ ਲਾਲੇ
ਕਿਹਨੇ ਬਣਨਾ ਤੁਹਾਡੇ ਚ ਕੈਮਰਾਮੈਨ? ਇਹ ਹੂ। ਤੇ ਬਾਕੀ ਅੱਜ ਦਾ ਵਲੋਗ ਕਰਨ ਲੱਗਿਆ ਆਪਾਂ ਇੱਥੇ ਹੀ ਸਮਾਪਤ। ਅੱਜ ਆਪਣੇ ਬਲੌਗ ਦਾ ਬਾਹਲਾ ਕੁਝ ਆਪਾਂ ਕੀਤਾ ਨਹੀਂ, ਠੀਕ ਹੈ ਨਾ?
ਐਟ ਨਹੀਂ ਹੋਏ ਹੋ ਰਹੇਗੀ ਰੋੜਾ ਵੀ ਲੈ ਦਿੰਦੇ ਆ।
ਤੇ ਦੋ ਤਿੰਨ ਕੰਮ ਜੇ ਸੀਗੇ, ਤੇ
ਕੀ ਚਾਹੁੰਦੇ ਆ?
ਇੱਧਰ ਤਾਂ ਯਾਰ ਧੂੰਆਂ ਬਹੁਤ ਆਉਂਦਾ।
ਮਿਲਦੇ ਆ ਕੱਲ ਨੂੰ ਇੱਕ ਨਵੇਂ ਵਲੋਗ ਨਾਲ।
ਮੋਟੇ ਉੱਥੇ ਬੈਠ।
ਕੀ ਕੀ ਕਰਨਾ ਦੱਸੋ ਓਏ?
ਫਨੀ ਵੀਡੀਓ ਬਣਾਉਣੀ ਆ।
ਮੈਂ ਸਾਲੋ ਐ ਨਹੀਂ ਪੁੱਛਿਆ, ਮੈਂ ਪੁੱਛਦਾ ਵੀ
ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਨਾ।
ਅੱਛਾ, ਲਾਈਕ, ਕਮੈਂਟ ਤੇ
ਸ਼ੇਰ ਸ਼ੇਰ ਜ਼ਰੂਰ ਕਰਿਆ ਕਰੋ।
ਸ਼ੇਅਰ, ਸਬਸਕ੍ਰਾਈਬ ਤੇ ਸਪੋਰਟ ਜ਼ਰੂਰ ਕਰਿਆ ਕਰੋ ਆਪਾਂ ਨੂੰ ਤਾਂ ਕਿ ਆਪਣੇ ਚੈਨਲ ਦੀ।
ਜੋੜ ਗਾਇਸ
ਇੱਕ ਚੀਜ਼ ਭੁੱਲ ਕੇ ਕਿਆ ਕਰਿਆ ਕਰੋ। ਕੀ ਕਰਨਾ?
ਸਬਸਕ੍ਰਾਈਬ, ਲਾਈਕ, ਕਮੈਂਟ।
ਲਾਈਕ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਲਾਈਕ ਜ਼ਰੂਰ ਕਰਿਆ ਕਰੋ।
ਕੀ ਕਹਿਣਾ?
ਕਿਹੜਾ
ਇਹ ਤੋਂ ਬਾਅਦ
ਸਬਸਕ੍ਰਾਈਬ।
ਵੀਰੇ ਮੇਰੇ ਵਰਗੇ ਨੂੰ ਕਿਸੇ ਨੂੰ ਨਹੀਂ ਆਉਂਦਾ, ਉਹ ਮਿਹਨਤ ਵਾਲੀ ਗੱਲ ਹੈ, ਕਿਸੇ ਤੋਂ ਕਰਵਾ ਦਿਆ ਕਰੋ।
ਇੱਕ ਮਿੰਟ ਵੀ ਕੀ ਕਰਵਾ ਰਿਆ ਕਰੋ?
ਤੇ ਦੂਜੀ ਗੱਲ
ਇਹ ਸਾਰਾ
ਕੀ ਕਰਨਾ?
ਸ਼ੱਕਰਪਾਰਾ, ਸ਼ੱਕਰਪਾਰਾ,
ਕੁਝ
ਨਹੀਂ ਨਹੀਂ, ਕੀ ਕਹਿਣਾ?
ਸ਼ੱਕਰਪਾਰਾ,
ਕੀ ਕਰਨਾ?
ਸ਼ਕਰਪਾਰਾ,
ਸ਼ੱਕਰਪਾਰਾ।
ਤੂੰ ਦੱਸ ਕੀ ਕਰਨਾ?
ਸਬਸਕ੍ਰਾਈਬ,
ਸ਼ਕਰਪਾਰਾ।
ਸਬਸਕ੍ਰਾਈਬ।
ਸਬਸਕ੍ਰਾਈਬ ਕਰ ਲਓ ਗਾਇਸ। ਜੇ ਗਾਇਸ,
ਸਬਸਕ੍ਰਾਈਬ ਜ਼ਰੂਰ ਕਰਨਾ, ਤੇ ਬਾਕੀ ਆਪਾਂ ਮਿਲਦੇ ਇੱਕ ਕੱਲ ਨੂੰ ਨਵੇਂ ਵਲੌਗ ਨਾਲ।
ਗੱਡੀ ਨੂੰ ਕਰਨੀ ਆ, ਬਹਿ ਜਾ।
ਜੇ ਗਾਇਸ।